ਹਾਂ, ਸਤਿ ਸ੍ਰੀ ਅਕਾਲ ਦੋਸਤੋ, ਕੁਲਵੰਤ ਸਿੰਘ ਧਾਲੀਵਾਲ ਤੇ ਸਾਡੀ ਵਰਲਡ ਕੈਂਸਰ ਕੇਅਰ ਦੀ ਟੀਮ। ਮੇਰੇ ਭੈਣ ਭਰਾਵੋ, ਪੈਨ ਪੇਪਰ ਲੈ ਲਓ, ਖਾਸ ਕਰਕੇ ਫਾਜ਼ਿਲਕਾ ਐਂਡ ਅਬੋਹਰ ਦਾ ਇਲਾਕਾ, ਫਾਜ਼ਿਲਕਾ ਐਂਡ ਅਬੋਹਰ, ਠੀਕ ਹੈ। ਇਹ ਸਾਡੇ ਕੈਂਪ ਇਹਨਾਂ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੋਣੇ ਆ, ਠੀਕ ਹੈ। ਐਂਡ ਪਲੀਜ਼ ਇਹਨੂੰ ਮੈਕਸਿਮਮ ਸ਼ੇਅਰ ਕਰ ਦਿਓ, ਠੀਕ ਹੈ। ਐਂਡ ਤੁਸੀਂ ਹਮੇਸ਼ਾ ਹੀ ਕਹਿੰਦੇ ਰਹਿੰਦੇ ਹੋ ਫਾਜ਼ਿਲਕਾ ਨਹੀਂ ਆਏ, ਅਸੀਂ ਆਉਂਦੇ ਰਹਿੰਦੇ ਹਾਂ, ਸਾਡੇ ਕੋਲੇ ਹਰ ਲਿਸਟ ਆ ਪੂਰੀ। ਅਸੀਂ ਉਹ ਆਪਦੀਆਂ ਲਿਸਟਾਂ ਦੇ ਹਿਸਾਬ ਨਾਲ ਚੱਲਦੇ ਹਾਂ। ਐਂਡ ਮੈਕਸਿਮਮ ਇਹਨਾਂ ਕੈਂਪਾਂ ਦਾ ਫਾਇਦਾ ਲੈਣਾ, ਆਪਣੇ ਬਜ਼ੁਰਗ ਮਾਂ-ਬਾਪ, ਦੋਸਤਾਂ ਮਿੱਤਰਾਂ ਨੂੰ ਪਿੰਡਾਂ 'ਚ ਅਨਾਉਂਸਮੈਂਟ ਕਰਾਓ, ਠੀਕ ਹੈ। 1 ਮਈ ਤੋਂ ਲੈ ਕੇ ਅਸੀਂ 10 ਮਈ ਤੱਕ ਲਗਾਤਾਰ 10 ਦਿਨ ਫਾਜ਼ਿਲਕਾ ਅਬੋਹਰ ਏਰੀਏ ਦੇ ਵਿੱਚ ਸਾਡੀਆਂ ਟੀਮਾਂ ਰਹਿਣਗੀਆਂ ਵਰਲਡ ਕੈਂਸਰ ਦੀਆਂ। ਆਪਾਂ 1 ਮਈ ਤੋਂ ਸਟਾਰਟ ਕਰਦੇ ਹਾਂ, ਠੀਕ ਹੈ। 1 ਮਈ ਨੂੰ ਅਸੀਂ ਹੋਵਾਂਗੇ ਜੀ ਦੀਵਾਨ ਖੇੜਾ, ਤਹਿਸੀਲ ਅਬੋਹਰ, ਫਾਜ਼ਿਲਕਾ। ਦੀਵਾਨ ਖੇੜਾ, ਤਹਿਸੀਲ ਅਬੋਹਰ, ਫਾਜ਼ਿਲਕਾ, ਠੀਕ ਹੈ। 2 ਮਈ ਨੂੰ ਅਸੀਂ ਹੋਵਾਂਗੇ ਜੀ ਝੁਰੜ ਖੇੜਾ, ਫਾਜ਼ਿਲਕਾ ਦੇ ਵਿੱਚ ਪਿੰਡ ਆ, ਪਿੰਡ ਦਾ ਨਾਮ ਹੈ ਝੁਰੜ ਖੇੜਾ, ਫਾਜ਼ਿਲਕਾ। 3 ਮਈ ਨੂੰ ਅਸੀਂ ਜੀ ਗੁਰਦੁਆਰਾ ਨਾਨਕਸਰ ਝਾਰਾਂ ਖੁਰਦ, ਨੇੜੇ ਮਮਦੋਟ। ਗੁਰਦੁਆਰਾ ਨਾਨਕਸਰ ਝਾਰਾਂ ਖੁਰਦ, ਨੇੜੇ ਮਮਦੋਟ, ਠੀਕ ਹੈ। 4 ਮਈ ਨੂੰ ਅਸੀਂ ਹੋਵਾਂਗੇ ਜੀ ਗੁਰਦੁਆਰਾ ਪ੍ਰਗਟ ਸਾਹਿਬ, ਇਹ ਫਿਰੋਜ਼ਪੁਰ, ਜੋ ਫਿਰੋਜ਼ਪੁਰ ਤੋਂ ਫਾਜ਼ਿਲਕਾ ਨੂੰ ਜਾਂਦੇ ਆ ਬਾਰਡਰ ਦੇ ਏਰੀਏ ਤੇ, ਗੁਰਦੁਆਰਾ ਪ੍ਰਗਟ ਸਾਹਿਬ ਫਿਰੋਜ਼ਪੁਰ, ਠੀਕ ਹੈ। 5 ਮਈ ਨੂੰ ਅਸੀਂ ਜੀ ਹੋਵਾਂਗੇ ਪੁੱਡਾ ਮਾਰਕੀਟ, ਪਾਵਰ ਹਾਊਸ ਰੋਡ, ਬਠਿੰਡਾ, ਠੀਕ ਹੈ। ਇਹ ਇੱਕ ਸਾਥੋਂ ਕੈਂਪ ਰਹਿ ਗਿਆ ਸੀ, ਇਹ ਅਸੀਂ ਉਹਨੂੰ ਕਵਰ ਕਰ ਰਹੇ ਹਾਂ। ਪੁੱਡਾ ਮਾਰਕੀਟ, ਪਾਵਰ ਹਾਊਸ ਰੋਡ, ਬਠਿੰਡਾ, ਠੀਕ ਹੈ। 6 ਮਈ ਨੂੰ ਅਸੀਂ ਪਿੰਡ ਦਾਨੇਵਾਲਾ, ਪਿੰਡ ਦਾਨੇਵਾਲਾ ਸੱਸ ਕੋਸੀ, ਪਿੰਡ ਦਾਨੇਵਾਲਾ ਸੱਸ ਕੋਸੀ, ਅਬੋਹਰ, ਫਾਜ਼ਿਲਕਾ, ਠੀਕ ਹੈ। ਪਲੀਜ਼ ਫਾਇਦਾ ਲਓ, ਗਾਂਹ ਤੋਂ ਗਾਂਹ ਸ਼ੇਅਰ ਕਰੀ ਚੱਲੋ, ਠੀਕ ਹੈ। 7 ਮਈ ਨੂੰ ਅਸੀਂ ਹੋਵਾਂਗੇ ਜੀ ਧਰਾਂਗਵਾਲਾ, ਇਹ ਤਹਿਸੀਲ ਅਬੋਹਰ, ਫਾਜ਼ਿਲਕਾ, ਠੀਕ ਹੈ। 8 ਮਈ ਨੂੰ ਹੋਵਾਂਗੇ ਪਿੰਡ ਕੰਧਵਾਲਾ, ਅਮਰਕੋਟ, ਅਬੋਹਰ, ਫਾਜ਼ਿਲਕਾ, ਠੀਕ ਹੈ। 9 ਮਈ ਨੂੰ ਅਸੀਂ ਹੋਵਾਂਗੇ ਜੀ ਪਿੰਡ ਬਹਾਵਵਾਲਾ, ਅਬੋਹਰ, ਫਾਜ਼ਿਲਕਾ, ਠੀਕ ਹੈ। 10 ਮਈ ਨੂੰ ਹੋਵਾਂਗੇ ਪਿੰਡ ਕਬੂਲ ਸ਼ਾਹ ਖੁੱਬਣ, ਪਿੰਡ ਕਬੂਲ ਸ਼ਾਹ ਖੁੱਬਣ, ਫਾਜ਼ਿਲਕਾ, ਠੀਕ ਹੈ। 10 ਕੈਂਪਾਂ ਲਗਾਤਾਰ ਜੀ ਫਾਜ਼ਿਲਕਾ ਅਬੋਹਰ ਦੇ ਵਿੱਚ, ਵੱਧ ਤੋਂ ਵੱਧ ਫਾਇਦਾ ਲੈਣਾ, ਮੈਕਸਿਮਮ ਇਹਨੂੰ ਸ਼ੇਅਰ ਕਰ ਦਿਓ। ਕੈਂਸਰ ਦਾ ਇਲਾਜ ਹੈ, ਜੇ ਪਹਿਲੀ ਸਟੇਜ ਫੜ ਗਏ, ਪਲੀਜ਼ ਘਰਾਂ ਤੋਂ ਆਣ ਕੇ ਟਾਈਮ ਸਿਰ ਚੈੱਕਅਪ ਕਰਾਇਓ, ਹਰ ਚੀਜ਼ ਫ੍ਰੀ ਦੇ ਰਹੇ ਆ, ਠੀਕ ਹੈ। 1 ਮਈ ਤੋਂ ਲੈ ਕੇ 10 ਮਈ ਤੱਕ ਅਬੋਹਰ ਫਾਜ਼ਿਲਕਾ ਦੇ ਵਿੱਚ ਅਸੀਂ, ਤੇ ਤੁਸੀਂ ਪਤਾ ਕਰ ਲਿਆ ਕਰੋ, ਪੂਰੀ ਐਡ ਹੋਏਗੀ, ਅਸੀਂ ਫਿਰ ਵੀ ਅਨਾਉਂਸਮੈਂਟ ਕਰਾਂਗੇ, ਪਰ ਤੁਸੀਂ ਵੀ ਘਰਾਂ ਤੋਂ ਨਿਕਲ ਆਇਆ ਕਰੋ ਆਪਦੀ ਵਾਈਫ, ਬਜ਼ੁਰਗ ਮਾਂ-ਬਾਪ ਨੂੰ ਲੈ ਕੇ। ਜੇ ਕਿਸੇ ਦੇ ਘਰ ਆ ਜੇ ਤਾਂ ਕਿੱਲਾ 2 ਕਿੱਲੇ ਨੇ ਵਿਕਾ ਦੇਣੇ ਆ, ਇਹ ਇੰਨੀ ਭੈੜੀ ਬਿਮਾਰੀ ਹੈ, ਠੀਕ ਹੈ। ਐਵੇਂ ਲੀਡਰਾਂ ਦੀਆਂ ਰੈਲੀਆਂ ਰੂਲੀਆਂ ਤੇ ਨਾ ਤੁਰੇ ਫਿਰਿਆ ਕਰੋ, ਉਹਨਾਂ ਨੇ ਕੱਖ ਨਹੀਂ ਦੇਣਾ ਤੁਹਾਨੂੰ, ਉਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ।
ਉਹਨਾਂ ਦਾ ਜਦੋਂ ਬਿਮਾਰ ਹੁੰਦਾ ਨਾ, ਸਾਡੇ ਇੰਗਲੈਂਡ ਲੈ ਕੇ ਆ ਜਾਂਦੇ ਆ। ਤੇ ਤੁਸੀਂ ਕਿੱਥੇ ਲੈ ਕੇ ਜਾਓਗੇ ਆਪਦੀ ਮਾਂ ਨੂੰ ਜਾਂ ਬਜ਼ੁਰਗ ਨੂੰ? ਸੋਚਿਆ ਕਦੇ? ਉਹਨਾਂ ਦੀਆਂ ਰੈਲੀਆਂ ਤੇ ਭੱਜ ਲੈਂਦੇ ਚਿੱਟੇ ਝੱਗੇ ਪਜਾਮੇ ਪਾ ਕੇ। ਆਪਦੇ ਮਾਂ-ਬਾਪ, ਬਜ਼ੁਰਗ, ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾਓ, ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲੈਣਾ। ਮੈਂ ਇੱਥੇ thanks ਕਰਦਾ ਸਾਡੇ ਨਾਲ ਸਾਡੇ ਪਾਰਟਨਰ SBI, ਮੈਂ SBI card, ਜਿਹੜੇ ਕਿ ਮੇਰੇ ਨਾਲ ਇਹਨਾਂ ਡਿਸਟ੍ਰਿਕਾਂ ਦੇ ਵਿੱਚ ਇਕੱਠੇ ਹੋਏ ਆ। ਸਾਡੇ ਵਰਲਡ ਕੈਂਸਰ ਦੇ ਨਾਲ ਮਿਲ ਕੇ ਅਸੀਂ ਸਾਰਾ ਕੁਝ ਕਰ ਰਹੇ ਹਾਂ, ਠੀਕ ਹੈ। ਤੇ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲੈਣਾ। ਹਾਂ, ਸਾਡੀ ਟੀਮ ਇੱਥੇ ਪਾਏਗੀ ਵੀ। ਇੱਥੇ ਜੇ ਕੋਈ ਪਿੰਡ ਬੋਲਣ ਦੇ ਵਿੱਚ ਮੈਥੋਂ ਕੋਈ ਗਲਤੀ ਹੋ ਗਈ ਹੋਵੇ, ਮੈਂ ਸਾਡੀ ਟੀਮ ਨੂੰ ਬੇਨਤੀ ਕਰ ਰਿਹਾ ਕਿ ਇੱਥੇ ਨਾਲ ਦੀ ਨਾਲ ਉਹ ਲਿਸਟ ਪਾ ਵੀ ਦਿਓ, ਠੀਕ ਹੈ। ਐਂਡ ਦੋਸਤੋ, ਕੈਂਸਰ ਦਾ ਇਲਾਜ ਹੈ। ਇੱਕ ਤਾਂ ਡਾਈਟ ਠੀਕ ਕਰੋ, ਹਰ ਰੋਜ਼ ਸੈਰ ਕਰੋ, ਦਿਮਾਗੀ ਬੋਝ ਘੱਟ ਰੱਖੋ, ਠੀਕ ਹੈ, ਐਂਡ ਟਾਈਮ ਸਿਰ ਚੈੱਕਅਪ ਕਰਾਉਂਦੇ ਰਿਹਾ ਕਰੋ। ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡੇ ਅੰਦਰ ਕੀ ਬਣ ਰਿਹਾ, ਠੀਕ ਹੈ। ਐਂਡ ਤੰਦਰੁਸਤ ਲੋਕਾਂ ਨੂੰ ਕਹਿੰਦਾ ਕੈਂਪਾਂ ਤੇ ਆਓ, ਠੀਕ ਹੈ। ਸਾਡੀ ਟੀਮ ਜੋ ਕੈਂਸਰ ਪੇਸ਼ੈਂਟ ਸਫਰ ਕਰ ਰਹੇ ਆ, ਉਹਨਾਂ ਨੂੰ ਗਾਈਡ ਵੀ ਕਰਾਂਗੇ ਵੀ ਕਿਹੜੇ ਹਸਪਤਾਲ 'ਚ ਕਿੱਥੇ ਕਿਹੜੀ ਫੰਡਿੰਗ ਆ ਰਹੀ ਹੈ। ਅਸੀਂ ਤੁਹਾਡੀ ਪੂਰੀ, ਸਾਡੀ ਕੋਸ਼ਿਸ਼ ਹੋਏਗੀ ਕਿ ਤੁਹਾਨੂੰ ਹਰ ਜਾਣਕਾਰੀ ਦਿੱਤੀ ਜਾਵੇ। ਕੈਂਸਰ ਦੇ ਪਰਚੇ ਵੰਡੇ ਜਾਣਗੇ ਵੀ ਕੈਂਸਰ ਤੋਂ ਬਚਣਾ ਕਿਵੇਂ ਹੈ, ਠੀਕ ਹੈ। ਐਂਡ ਸਾਦਾ ਜੀਵਨ ਰੱਖਣਾ ਦੋਸਤੋ, ਤੇ ਸਾਦੇ ਵਿਆਹ ਤੇ ਸਾਦੇ ਮਰਨੇ, ਸਾਰਾ ਕੁਝ ਠੀਕ ਹੋ ਜਾਊਗਾ। ਸਾਦੇ ਵਿਆਹ, ਸਾਦੇ ਮਰਨੇ, ਠੀਕ ਹੈ। ਉਹ ਦਿਮਾਗੀ ਬੋਝ ਘਟਾਉਂਦੇ ਆ। ਹਾਂ, ਜੇ ਤੁਸੀਂ ਵਿਆਹਾਂ ਤੇ ਤੁਹਾਡੇ ਕੋਲੇ ਲੱਖਾਂ ਕਰੋੜਾਂ ਰੁਪਈਆ ਆ ਜਾਂਦਾ ਮੈਰਿਜ ਪੈਲਸਾਂ 'ਚ, ਕੋਈ ਸਾਨੂੰ ਦਾਨ ਵੀ ਕਰ ਸਕਦੇ ਹੋ। ਵਰਲਡ ਕੈਂਸਰ ਕੇਅਰ ਦਾਨ ਨਾਲ ਚੱਲਦੀ ਹੈ, ਪਰ ਇਹ ਅਸੀਂ ਕੈਂਪ ਬਿਲਕੁਲ ਫ੍ਰੀ ਹੈ, ਕਿਸੇ ਤੋਂ 1 ਰੁਪਈਆ ਨਹੀਂ। ਹਾਂ, ਦਾਨ ਪਾ ਸਕਦੇ ਆ ਜੋ ਅੱਛੇ ਘਰ ਹੈ, ਅਸੀਂ welcome ਕਰਾਂਗੇ ਉਹਨਾਂ ਨੂੰ। ਸਾਡੇ ਨਾਲ ਕੰਟੈਕਟ ਕਿਵੇਂ ਕਰ ਸਕਦੇ ਹੋ? worldcancercare.co.in, worldcancercare.co.in। 1 ਮਈ ਤੋਂ ਲੈ ਕੇ ਫਾਜ਼ਿਲਕਾ ਅਬੋਹਰ 10 ਮਈ ਤੱਕ, ਫਾਜ਼ਿਲਕਾ ਅਬੋਹਰ ਤੱਕ ਅਸੀਂ ਕੰਟੀਨਿਊ 10 ਦਿਨ ਇਸ ਏਰੀਏ 'ਚ ਰਵਾਂਗੇ। ਸਾਡੀਆਂ ਟੀਮਾਂ ਪਲੱਸ ਸਾਡੀਆਂ ਟੀਮਾਂ ਦੀ ਸਪੋਰਟ ਕਰਨਾ। ਗਰਮੀ ਦਾ ਮਹੀਨਾ ਹੈ, ਕੋਈ ਸਾਡੇ ਡਾਕਟਰਾਂ ਨੂੰ ਕੋਈ ਪਾਣੀ ਧਾਣੀ ਪਿਲਾ ਦੇਣਾ ਦੋਸਤੋ, ਹੋਰ ਕੁਝ ਨਹੀਂ ਮੰਗਦੇ ਅਸੀਂ, ਠੀਕ ਹੈ। ਐਂਡ ਪਲੀਜ਼ ਮੇਰੀ ਬੇਨਤੀ ਹੈ, ਇਹਨਾਂ ਕੈਂਪਾਂ 'ਚ ਵੱਧ ਤੋਂ ਵੱਧ ਫਾਇਦਾ ਲੈਣਾ ਤੇ ਕਿ ਮੇਰਾ ਮਨ ਖੁਸ਼ ਹੋ ਜਾਵੇ ਵੀ ਇਸ ਕੈਂਪ 'ਚ 400 ਬੰਦਾ ਆਇਆ, 'ਚ 500 ਆਇਆ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਐਂਡ ਖੁੱਲ੍ਹਾ ਦਵਾਈ ਦਾ ਲੰਗਰ ਹੋਏਗਾ, ਠੀਕ ਹੈ। ਖੁੱਲ੍ਹਾ ਦਵਾਈ ਦਾ ਲੰਗਰ ਲਫ਼ਜ਼ ਯੂਜ਼ ਕਰ ਰਹੇ ਹਾਂ। ਐਂਡ ਕਿਸੇ ਗਰੀਬ ਨੂੰ ਬਲੱਡ ਪ੍ਰੈਸ਼ਰ, ਸ਼ੂਗਰ, ਛਾਤੀ ਦਾ ਕੈਂਸਰ, ਬੱਚੇਦਾਨੀ ਦਾ, ਮੂੰਹ ਦਾ, ਗਲੇ ਦਾ, ਹੱਡੀਆਂ ਦਾ, ਪ੍ਰੋਸਟੇਟ ਕੈਂਸਰ, ਠੀਕ ਹੈ, ਬਲੱਡ ਕੈਂਸਰ, ਕੋਈ ਬਲੱਡ ਟੈਸਟ ਕਰਾਉਣਾ ਹੋਵੇ, ਉਹ ਸਾਡੀ ਚਲਦੀ ਫਿਰਦੀ ਲੈਬ ਆਏਗੀ, ਠੀਕ ਹੈ। ਐਂਡ ਪਲੀਜ਼ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲੈ ਲਿਓ। ਮੈਂ SBI card ਦਾ ਤੇ ਵਰਲਡ ਕੈਂਸਰ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਨਾ ਗਰਮੀ ਦੇਖਦੇ ਤੇ ਨਾ ਸਰਦੀ, ਤੇ ਮਨੁੱਖਤਾ ਦੀ ਸੇਵਾ ਨੂੰ ਸਾਨੂੰ ਚੰਗਾ ਕਹਿਣ ਦੀ ਲੋੜ ਨਹੀਂ ਮੇਰੇ ਭੈਣ ਭਰਾਵੋ। ਅਸੀਂ ਮਨੁੱਖਤਾ ਦੀ ਸੇਵਾ ਕਰਨਾ ਹੈ, ਨਾ ਹੀ ਸਾਨੂੰ ਭੂਰੀਆਂ ਨਾ ਮੋਮੈਂਟਮ ਜੇ ਨਹੀਂ ਦੇਣੇ, ਉਹ ਫੜਾ ਦੇਣੇ ਜਿਹੜੀਆਂ ਸ਼ੀਲਡ ਨਹੀਂ, ਉਹ ਪੈਸੇ ਦਵਾਈ 'ਚ ਪਾਓ। ਉਹ ਪੈਸੇ ਜਿਹੜੇ 5-10 ਹਜ਼ਾਰ ਉਹਨਾਂ ਚੀਜ਼ਾਂ 'ਤੇ ਲਾਉਣਾ, ਦਵਾਈ 'ਚ ਪਾ ਦਿਆ ਕਰੋ। ਤੁਸੀਂ ਸਾਨੂੰ ਬਹੁਤ ਪਿਆਰ ਦਿੰਦੇ ਹੋ, ਇਹਨਾਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਨਹੀਂ, ਇਹਦਾ ਮੇਰਾ ਮਾਈਂਡ ਨਹੀਂ ਕਰਨਾ। ਮੈਂ ਉਹ ਪੈਸੇ ਤੁਹਾਡੇ ਦਵਾਈ 'ਚ ਪਵਾ ਰਿਹਾ, ਠੀਕ ਹੈ।
worldcancercare.co.in, worldcancercare.co.in, ਠੀਕ ਹੈ। 1 ਮਈ ਤੋਂ 10 ਮਈ ਤੱਕ ਫਾਜ਼ਿਲਕਾ, ਕੋਈ ਕੰਪਲੇਂਟ ਨਹੀਂ ਰਹੇਗੀ ਹੁਣ ਫਾਜ਼ਿਲਕਾ ਡਿਸਟ੍ਰਿਕਟ ਨੂੰ। ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਸੋਹਣਾ ਲਿਖਦੇ ਹੋ ਮੇਰੇ ਪਿਆਰੋ। ਅਸੀਂ ਕਾਬਲ ਤਾਂ ਨਹੀਂ, ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਗੁਰੂ ਸਾਹਿਬ ਦੇ ਉਹਨਾਂ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਦੇ ਉੱਤੇ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਜ਼ਿੰਦਗੀ ਚਲਾਉਣ ਲਈ। ਅਸੀਂ ਨਹੀਂ ਚੱਲੇ ਤਾਂ ਅਸੀਂ ਕੈਂਸਰ ਦੀ ਰਾਜਧਾਨੀ ਬਣਾਈ ਬੈਠੇ ਹਾਂ। ਆਓ, ਉਹਨਾਂ ਮਾਂ ਭੈਣ ਭਰਾਵਾਂ ਦੀ ਜਾਨ ਬਚਾਈ ਜਾਵੇ। ਬਚਾ ਸਕਦੇ ਹੋ, ਕਿਸੇ ਨੂੰ ਜ਼ਿੰਦਗੀ ਦਾਨ ਦੇ ਸਕਦੇ ਹੋ, ਬਿਲਕੁਲ ਦੇ ਸਕਦੇ ਹੋ। ਬਸ ਕੋਸ਼ਿਸ਼ ਕਰੋ, ਟਾਈਮ ਸਿਰ ਚੈੱਕਅਪ ਕਰਾਉਂਦੇ ਰਿਹਾ ਕਰੋ, ਰੈਗੂਲਰ ਚੈੱਕਅਪ ਕਰਾਉਂਦੇ ਰਿਹਾ ਕਰੋ। ਆਪਣੇ ਕੋਲੇ ਕਾਰ ਮੋਟਰ ਹੁੰਦੀ ਹੈ, ਉਹਦਾ ਵੀ ਤੇਲ ਪਾਣੀ ਆਪਾਂ ਕਿੰਨੇ 3 ਮਹੀਨੇ ਚੈੱਕਅਪ ਕਰਾਉਂਦੇ ਨੇ, ਉਹੀ ਚੀਜ਼ ਆਪਣੇ ਸਰੀਰ ਦਾ। ਤੇ ਤਾਂ ਹੁਣ ਕਹਿੰਦੇ ਡਾਕਟਰ ਸਾਡੇ ਤਾਂ ਇੰਗਲੈਂਡ 'ਚ ਡਾਕਟਰ ਕਹਿ ਰਹੇ ਵੀ 6 ਮਹੀਨੇ ਚੈੱਕਅਪ ਕਰਾਇਆ ਕਰੋ। ਆ ਮਿਲਦੇ ਹਾਂ ਜੀ 1 ਮਈ ਨੂੰ ਡਿਸਟ੍ਰਿਕਟ ਫਾਜ਼ਿਲਕਾ 'ਚ। ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ, thank you.